ਇਹ ਹੈ ਜੀ 18ਵੀਂ ਪੌੜੀ ਦੀ 6ਵੀਂ ਪੰਕਤੀ, ਅਸੰਖ ਕੂੜਿਆਰ ਕੂੜੇ ਫਿਰਾਹੇ। ਤੇ ਇਸ ਨੂੰ ਗਾ ਕੇ ਵੀ ਪੜ੍ਹ ਸਕਦੇ ਹਾਂ ਜੀ। ਅਸੰਖ ਕੂੜਿਆਰ ਕੂੜੇ ਫਿਰਾਹੇ। ਅਸੰਖ ਕੂੜਿਆਰ, ਦੋ ਤਰ੍ਹਾਂ ਦੇ ਅਰਥ ਹੈ ਜੀ, ਸੇਮ ਸਿਚੁਏਸ਼ਨ ਚੱਲਦੀ ਆ ਰਹੀ ਹੈ ਜੀ ਕਿਸਮਾਂ ਦੇ, ਠੀਕ ਹੈ। ਭਾਵ ਅਸੰਖ ਕਿਸਮਾਂ ਦੇ ਮਨੁੱਖ ਹਨ ਜੋ ਕੂੜਿਆਰ ਹਨ ਅਤੇ ਅਸੰਖ ਮਨੁੱਖ ਹਨ, ਠੀਕ ਹੈ ਜੀ। ਕੂੜੇ ਫਿਰਾਹੇ, ਜੋ ਕੂੜ ਦੇ ਵਿੱਚ ਫਿਰਦੇ ਰਹਿੰਦੇ ਨੇ ਉਹ ਕੂੜਿਆਰ ਹਨ ਜੀ, ਠੀਕ ਹੈ ਜੀ। ਆਰ ਜਿਵੇਂ ਆਪਾਂ ਕਹਦੇ ਲਗਾਤਾਰ ਫਿਰਦੇ ਰਹਿਣਾ, ਲਗਾਤਾਰ ਕਰਦੇ ਰਹਿਣਾ, ਕੂੜੇ ਫਿਰਾਹੇ ਭਾਵ ਕੂੜ ਦੇ ਵਿੱਚ, ਹਾਹੇ ਨੂੰ ਸਿਹਾਰੀ ਆ ਗਈ ਜੀ, ਕੂੜ ਦੇ ਵਿੱਚ ਫਿਰਦੇ ਰਹਿਣਾ, ਠੀਕ ਹੈ ਜੀ। ਕੂੜ ਹੈ ਜੀ ਧੋਖਾ, ਕੂੜ ਹੈ ਜੀ ਅਸੱਤ, ਪ੍ਰਭੂ ਪਰਮਾਤਮਾ ਤੋਂ ਦੂਰ, ਝੂਠ, ਫਰੇਬ, ਇਹ ਸਾਰਾ ਕੂੜ ਹੈ ਜੀ। ਫਿਰਾਹੇ ਭਾਵ ਬਚਨਾਂ ਤੋਂ ਫਿਰ ਜਾਣਾ ਵੀ ਫਿਰਾਹੇ ਹੁੰਦਾ ਜੀ, ਜਿਹੜਾ ਮਨੁੱਖ ਬੋਲ ਬੋਲ ਕੇ ਫਿਰ ਜਾਂਦਾ ਹੈ ਜੀ, ਠੀਕ ਹੈ। ਫਿਰਾਹੇ ਹੁੰਦਾ ਵਿੱਚ ਵੀ ਕਿਸੇ ਦੇ ਚੱਲਦੇ ਰਹਿਣਾ, ਵਿੱਚ ਫਿਰਦੇ ਰਹਿਣਾ, ਠੀਕ ਹੈ, ਭਾਵ ਕੂੜ ਦੇ ਵਿੱਚ ਫਿਰਦੇ ਰਹਿਣਾ, ਕੂੜੇ ਦੇ ਗੰਦਗੀ ਦੇ ਵਿੱਚ ਫਿਰਦੇ ਰਹਿਣਾ, ਝੂਠ ਦੇ ਵਿੱਚ ਫਿਰਦੇ ਰਹਿਣਾ, ਧੋਖੇ ਦੇ ਵਿੱਚ ਜ਼ਿੰਦਗੀ ਜਿਉਣੀ, ਫਰੇਬ ਦੇ ਵਿੱਚ ਜ਼ਿੰਦਗੀ ਜਿਉਣੀ, ਠੀਕ ਹੈ ਜੀ। ਕੂੜਿਆਰ ਉਹ ਮਨੁੱਖ ਜੋ ਕੂੜ ਕਿਰਿਆ ਕਰਦਾ ਹੈ, ਕਰੀ ਜਾਂਦਾ ਹੈ, ਠੀਕ ਹੈ। ਉਹ ਮਨੁੱਖ ਜੋ ਝੂਠ ਬੋਲੀ ਜਾਂਦਾ ਹੈ, ਉਹ ਮਨੁੱਖ ਜੋ ਅਸੱਤ ਦੀ ਗੱਲ ਕਰਦਾ ਹੈ, ਫਰੇਬ, ਧੋਖਾ ਆਦਿ ਕਰਦਾ ਹੈ ਜੀ, ਠੀਕ ਹੈ। ਇੱਕ ਅਰਥ ਨਿਕਲਦੇ ਨੇ ਵੀ ਅਸੰਖ ਤਰ੍ਹਾਂ ਦੇ ਕੂੜਿਆਰ ਹਨ, ਅਸੰਖ ਤਰ੍ਹਾਂ ਦੇ ਧੋਖੇ, ਝੂਠ, ਫਰੇਬ ਹਨ ਜੀ, ਅਸੰਖ ਕਿਸਮਾਂ ਹਨ। ਦੂਸਰਾ ਹੈ ਜੀ ਅਣਗਿਣਤ ਹੀ ਮਨੁੱਖ ਹਨ, ਭਾਵ ਅਸੰਖ ਹੀ ਮਨੁੱਖ ਹਨ ਜੋ ਕੂੜ ਕਿਰਿਆ ਵਿੱਚ ਰੁੱਝ ਗਏ ਹਨ, ਜਿਨ੍ਹਾਂ ਦੀ ਜ਼ਿੰਦਗੀ ਹੀ ਕੂੜ 'ਤੇ ਚੱਲਦੀ ਆ, ਜਿਨ੍ਹਾਂ ਦੀ ਜ਼ਿੰਦਗੀ ਹੀ ਧੋਖੇ ਫਰੇਬ 'ਤੇ ਚੱਲਦੀ ਹੈ, ਜਿਹੜੇ ਆਪਣੇ ਬਚਨਾਂ ਤੋਂ, ਕੌਲ ਕਰਾਰਾਂ ਤੋਂ ਮੁੱਕਰ ਜਾਂਦੇ ਹਨ ਜੀ। ਇਸ ਲਈ ਮੈਨੂੰ ਲੱਗਦਾ ਸ਼ਾਇਦ ਇਸ ਮੁਸਲਮਾਨ ਮਤ ਵਿੱਚ ਆਪਣੇ ਬਚਨ ਦੇ ਕੇ ਮੁੱਕਰ ਜਾਣਾ ਵੀ ਇੱਕ ਸਭ ਤੋਂ ਵੱਡਾ ਪਾਪ ਹੈ ਜੀ, ਠੀਕ ਹੈ। ਅਤੇ ਇਹ ਹਨ ਜੀ ਕੂੜ, ਕੂੜੇ ਫਿਰਾਹੇ। ਹੁਣ ਆਪਾਂ ਨੂੰ ਪਤਾ ਜੀ ਕਿੰਨੇ ਲੋਕ, ਕਿੰਨੇ ਫਰਾਡ ਹੋ ਰਹੇ ਅੱਜ ਕੱਲ੍ਹ ਜੀ, ਕਿਤੇ ਕ੍ਰੈਡਿਟ ਕਾਰਡਾਂ 'ਤੇ ਜਾਂ ਕਈ ਲੋਕਾਂ ਦੇ ਸਾਰੇ ਪੈਸੇ ਚੋਰੀ ਕਰਕੇ ਲੈ ਜਾਂਦੇ ਜੀ ਬੈਂਕ 'ਚੋਂ, ਕਿੰਨੀਆਂ ਕਾਲਾਂ ਆਉਂਦੀਆਂ ਆਪਾਂ ਨੂੰ, ਠੀਕ ਹੈ, ਕਿੰਨੀਆਂ ਫਿਰੌਤੀਆਂ ਮੰਗਦੇ ਆ ਜੀ ਅੱਜ ਕੱਲ੍ਹ ਲੋਕੀ, ਅਸੀਂ ਕਿਡਨੈਪ ਕਰ ਦਾਂਗੇ, ਆਹ ਕਰ ਦਾਂਗੇ, ਉਹ ਕਰ ਦਾਂਗੇ ਜੀ, ਅਸੀਂ ਤੈਨੂੰ ਮਾਰ ਦਾਂਗੇ ਜਾਨੋਂ। ਤੁਹਾਨੂੰ ਪਤਾ ਜੀ ਤੁਹਾਡੇ ਨਾਲ ਕੀ ਹੋ ਰਿਹਾ, ਤੁਹਾਡੇ ਨਾਲ ਖੁਦ ਨਾਲ ਕਿਸੇ ਨਾ ਕਿਸੇ ਨੇ ਕੀਤਾ ਹੋਣਾ ਜੀ। ਆਪਣੇ ਮਨ ਅੰਦਰ ਝਾਤੀ ਮਾਰੀਏ, ਦੇਖੀਏ, ਤੇ ਫਿਰ ਇਹ ਸੋਚੀਏ ਕਿ ਅਸੀਂ ਤਾਂ ਨਹੀਂ ਕਿਸੇ ਨਾਲ ਇਹ ਕੁਝ ਕਰ ਰਹੇ, ਅਸੀਂ ਤਾਂ ਨਹੀਂ ਕਿਸੇ ਨਾਲ ਧੋਖਾ ਕਰ ਰਹੇ। ਜੇ ਕਰ ਰਹੇ ਹਾਂ ਤਾਂ ਫਿਰ ਉਹੀ ਗੱਲ ਆ ਗਈ ਜੀ, ਪ੍ਰਭੂ ਪਰਮਾਤਮਾ ਤੋਂ ਮਾਫੀ ਮੰਗ ਲਈਏ। ਮੈਂ ਕੀਤਾ ਨਾ ਜਾਤਾ ਹਰਾਮਖੋਰ ਕਹਿ ਕੇ, ਹਉ ਪਾਪੀ ਤੂੰ ਬਖਸ਼ਣਹਾਰ ਕਹਿ ਕੇ ਵੀ ਪਰਮਾਤਮਾ ਬਖਸ਼ ਦੇ, ਅੱਗੇ ਤੋਂ ਮੈਂ ਇਹੋ ਜਿਹੇ ਪਾਪ ਨਹੀਂ ਕਰਦਾ, ਤੂੰ ਬਖਸ਼ਣਹਾਰ ਹੈ, ਤੂੰ ਸੱਜਣ ਨੂੰ ਬਖਸ਼ਿਆ, ਤੂੰ ਬਲੀ ਕੰਧਾਰੇ ਨੂੰ ਬਖਸ਼ਿਆ, ਤੂੰ ਪਤਾ ਨਹੀਂ ਕਿੰਨਿਆਂ ਕਿੰਨਿਆਂ ਨੂੰ ਬਖਸ਼ਿਆ। ਜਿਹੜਾ ਸੱਜਣ ਠੱਗ ਦੇ ਨਾਲ ਮਸ਼ਹੂਰ ਸੀ, ਹੁਣ ਉਹ ਭਾਈ ਸੱਜਣ ਬਣ ਗਿਆ ਜੀ। ਠੀਕ ਹੈ, ਤੂੰ ਬਖਸ਼ਣਹਾਰ ਆ, ਬਖਸ਼ ਦੇ, ਮੈਂ ਅੱਜ ਤੋਂ ਬਾਅਦ ਨਹੀਂ ਕਰਦਾ। ਤੇ ਪ੍ਰਣ ਕਰਕੇ ਆਪਣੇ ਅੰਦਰ ਉਸ ਪ੍ਰਭੂ ਪਰਮਾਤਮਾ ਨੂੰ ਤੂੰ ਛੱਡ ਦਿਓ। ਦੁਨੀਆ ਤੁਹਾਨੂੰ ਕੁਛ ਮਰਜ਼ੀ ਕਹਿ ਲਏ, ਉਸ ਪਰਮਾਤਮਾ 'ਤੇ ਭਰੋਸਾ ਕਰਕੇ, ਉਸ Guru Nanak 'ਤੇ ਭਰੋਸਾ ਕਰਕੇ ਕਹਿੰਦਾ ਜੀ, ਜ਼ਿੰਦਗੀ ਇੱਕ ਦਿਨ 'ਚ, ਇੱਕ ਪਲ 'ਚ ਤੁਸੀਂ ਬਦਲ ਸਕਦੇ। ਆਪਾਂ ਪਹਿਲਾਂ ਵੀ ਸੁਣਿਆ ਸੀ ਜੀ। ਮੈਂ ਤੁਹਾਨੂੰ ਇੱਕ ਕਹਾਣੀ ਸੁਣਾਉਣਾ ਜੀ, ਸੱਚੀ ਗੱਲ ਹੈ, ਮਾਫ ਕਰਨਾ ਮੈਂ ਵੀਰ ਦਾ ਨਾਂ ਭੁੱਲ ਗਿਆ, ਪਰ ਉਹ ਬੰਦਾ ਸਿੰਗਾਪੁਰ ਰਹਿ ਰਿਹਾ। ਵੀਰੇ ਮਾਫ ਕਰਨਾ, ਤੁਹਾਡੀ ਗੱਲ ਕਰ ਰਿਹਾ, ਤੁਹਾਡੇ ਬਿਨਾਂ ਪੁੱਛੇ। ਇੱਕ ਵਾਰ ਗੱਲ ਹੋਈ ਸੀ ਵੀਰ ਨਾਲ, ਕਹਿੰਦੇ ਸਿੰਗਾਪੁਰ ਵਿੱਚ ਜੀ ਉਹ ਕਿਸੇ ਖਾਣੇ ਬਣਾਉਣ ਦੀ ਫੈਕਟਰੀ ਵਿੱਚ ਕੰਮ ਕਰਦੇ ਸਨ, ਜੋ ਜਹਾਜ਼ਾਂ ਨੂੰ ਖਾਣਾ ਬਣਦਾ। ਅਤੇ ਦਾੜ੍ਹੀ ਮੁੱਛ ਕੱਟੀ ਹੁੰਦੀ ਸੀ ਜੀ ਉਸ ਮਨੁੱਖ ਦੀ, ਉਸ ਵੀਰ ਦੀ, ਅਤੇ ਸ਼ਰਾਬਾਂ ਰੋਜ਼ ਪੀਂਦਾ ਹੁੰਦਾ ਸੀਗਾ ਜੀ। ਉਹ ਕਹਿੰਦਾ ਰੋਜ਼ ਮੈਂ ਡੱਕ ਕੇ ਘਰੇ ਆਉਣਾ, ਠੀਕ ਹੈ ਜੀ। ਅਤੇ ਨਿੱਕੀਆਂ ਨਿੱਕੀਆਂ ਦੋ ਬੱਚੀਆਂ ਸਨ, ਹੋਈਆਂ ਸਨ ਘਰੇ, ਠੀਕ ਹੈ। ਅਤੇ ਕੀ ਹੋਇਆ ਜੀ, ਕਹਿੰਦਾ ਇੱਕ ਵਾਰ ਮੈਂ Punjab ਚਲਿਆ ਗਿਆ ਕਿਸੇ ਵਿਆਹ ਸ਼ਾਦੀ 'ਚ। ਪਹਿਲਾ ਕੰਮ ਕੀ ਕੀਤਾ ਜਾਂਦੇ ਹੋਏ, ਕਹਿੰਦਾ ਸੀ ਠੇਕੇ ਤੋਂ ਸ਼ਰਾਬਾਂ ਦੀਆਂ ਪੇਟੀਆਂ ਚੱਕ ਲਈਆਂ, ਵੱਖ ਵੱਖ ਤਰ੍ਹਾਂ ਦੀ ਸ਼ਰਾਬ ਲੈ ਲਈ। ਘਰੇ ਗਿਆ ਅਤੇ ਸ਼ਰਾਬ ਪੀਤੀ, ਜਾਂ ਸ਼ਰਾਬ ਪੀਣ ਤੋਂ ਪਹਿਲਾਂ ਮਨ 'ਚ ਆਇਆ ਕਿਉਂ ਨਾ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਦੇ ਗੁਰਦੁਆਰੇ ਚਲਿਆ ਜਾਵਾਂ, ਠੀਕ ਹੈ ਜੀ। ਗੁਰਦੁਆਰੇ ਗਿਆ, ਕਹਿੰਦਾ ਮੈਂ ਸਰੋਵਰ ਕੋਲੇ ਖੜ੍ਹਾ ਸੀ ਅਤੇ ਇੱਕ ਪਤਾ ਨਹੀਂ ਸ਼ਾਇਦ ਗੁਰਦੁਆਰੇ ਦਾ ਹੀ ਕੋਈ ਗਿਆਨੀ ਸੀ, ਗੁਰੂ ਘਰ ਦਾ ਹੀ ਕੋਈ ਪ੍ਰੇਮੀ ਸੀ, ਗੁਰਦੁਆਰੇ ਦਾ ਕੋਈ ਪਾਠੀ ਜਾਂ ਸੇਵਾਦਾਰ ਸੀ ਜੀ, ਜਾਂ ਹੈੱਡ ਗ੍ਰੰਥੀ ਸੀ। ਦੇਖ ਲਓ ਉਹ ਗ੍ਰੰਥੀ ਕਿੰਨਾ ਉੱਚਾ ਸੁੱਚਾ ਹੋਵੇਗਾ, ਉਸਦਾ ਜੀਵਨ ਕਿੰਨਾ ਉੱਚਾ ਸੁੱਚਾ ਹੋਵੇਗਾ, ਜਿਸ ਨੇ ਇਹ ਪ੍ਰਭਾਵ ਲੈ ਕੇ ਆਂਦਾ, ਜਿਸ ਨੇ ਕ੍ਰਾਂਤੀ ਲੈ ਕੇ ਆਂਦੀ ਇਸ ਵੀਰ ਵਿੱਚ, ਠੀਕ ਹੈ ਜੀ। ਇਹ ਗੁਰਸਿੱਖ ਹੁੰਦੇ ਨੇ ਜਿਨ੍ਹਾਂ ਦੇ ਹਉ ਵਾਰੀ ਜਾਵਾਂ, ਠੀਕ ਹੈ, ਜਿਨ੍ਹਾਂ ਦੇ ਚਰਨ ਕਮਲ ਤੇਰੇ ਧੋਏ ਧੋਏ ਪੀਵਾਂ ਵਾਲੀ ਗੱਲ ਹੈ ਜੀ। ਅਤੇ ਇਹ ਗੁਰਸਿੱਖ ਬਸ ਪਿਆਰ ਦੇ ਨਾਲ ਗੱਲ ਕਹਿ ਦਿੰਦੇ, ਜੋ ਪੂਰੀ ਕਰ ਦਿੰਦੇ ਨੇ ਜੀ। ਕਹਿੰਦਾ ਕਾਕਾ ਇੱਦਾਂ ਕਰ, ਇਹ ਬਾਲਟੀ ਲੈ ਕੇ ਇੱਕ ਸਰੋਵਰ 'ਚੋਂ ਭਰ ਲਾ, ਅਤੇ ਜੋ ਨਿਸ਼ਾਨ ਸਾਹਿਬ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਗੁਰਦੁਆਰਾ ਹੈ ਜੀ Punjab ਦੇ ਵਿੱਚ, ਉੱਥੋਂ ਦੀ ਗੱਲ ਹੈ, ਸ਼ਾਇਦ ਸੀਸਗੰਜ ਸਾਹਿਬ ਗੁਰਦੁਆਰਾ ਹੋਵੇ, ਮੈਂ ਭੁੱਲ ਗਿਆ, ਮਾਫ ਕਰਨਾ ਜੀ, ਪਰ ਗੁਰੂ ਤੇਗ ਬਹਾਦਰ ਸਾਹਿਬ ਦਾ ਗੁਰਦੁਆਰਾ ਹੈ।
ਉਸ ਦਾ ਵੀ ਤੁਹਾਨੂੰ ਰੀਜ਼ਨ ਦੱਸਾਂਗਾ ਕਿਉਂ ਮੈਨੂੰ ਪਤਾ। ਅਤੇ ਕਹਿੰਦੇ ਜੀ 7 ਗੇੜੇ ਕੱਢ ਕੇ ਇਸ ਨਿਸ਼ਾਨ ਸਾਹਿਬ ਦੇ ਮੱਥਾ ਟੇਕ ਕੇ, ਧੰਨ ਗੁਰੂ ਤੇਗ ਬਹਾਦਰ, ਧੰਨ ਗੁਰੂ ਤੇਗ ਬਹਾਦਰ, ਰੱਖੀਂ ਗਰੀਬ ਦੀ ਲਾਜ ਕਹਿ ਕੇ ਆਪਣੇ ਉੱਪਰ ਇਹ ਬਾਲਟੀ ਜਿਹੜੀ ਆ ਭਰੀ ਵੀ ਆ ਪਾ ਲਈ, ਤੇਰਾ ਇਸ਼ਨਾਨ ਹੋ ਜਾਏਗਾ ਜੀ। ਅਤੇ ਕਹਿੰਦਾ ਪਤਾ ਨਹੀਂ ਕੀ ਗੱਲ ਮਨ 'ਚ ਆਈ, ਕਹਿੰਦਾ ਮੈਂ ਕੋਈ ਬਾਹਲਾ ਧਰਮੀ ਇਨਸਾਨ ਨਹੀਂ ਸੀ, ਅਤੇ ਇੱਦਾਂ ਹੀ ਕੀਤਾ ਅਤੇ ਸਰੋਵਰ 'ਚ ਇਸ਼ਨਾਨ ਕਰਕੇ ਘਰਾਂ ਚਲਾ ਗਿਆ। ਅਤੇ ਕਹਿੰਦਾ ਸ਼ਾਮ ਦਾ ਜਦੋਂ ਟਾਈਮ ਹੋਇਆ, ਜੋ ਡੇਲੀ ਦੀ ਰੂਟੀਨ ਸੀ ਮਨੁੱਖ ਦੀ ਵੀ ਬੋਤਲਾਂ ਦੋ ਬੋਤਲਾਂ ਪੀ ਲੈਣੀਆਂ, ਕਹਿੰਦਾ ਜਿਉਂ ਹੀ ਮੈਂ ਰਸੋਈ ਵੱਲ ਜਾਇਆ ਕਰਾਂ ਅਤੇ ਕਹਿੰਦਾ ਮੈਨੂੰ ਉਲਟੀ ਆਉਣ ਲੱਗ ਜਾਇਆ ਕਰੇ। ਜਦੋਂ ਮੈਂ ਬਾਹਰ ਨਿਕਲਿਆ ਕਰਾਂ ਮੈਂ ਠੀਕ ਹੋਵਾਂ, ਜਿਉਂ ਹੀ ਸ਼ਰਾਬ ਵੱਲ ਦੇਖਿਆ ਕਰਾਂ ਵੀ ਪੀਣ ਨੂੰ ਦਿਲ ਕਰਦਾ, ਟਾਈਮ ਹੋ ਗਿਆ, ਉਲਟੀ ਆਉਣ ਲੱਗ ਜਾਇਆ ਕਰੇ। ਕਹਿੰਦਾ ਫਿਰ ਮੈਂ ਬਾਹਰ ਆਵਾਂ ਅਤੇ ਜਿਵੇਂ ਬਾਹਰ ਬੈਠਾ ਵੀ ਕਹਿੰਦਾ ਦੇਖਾਂ ਵੀ ਸ਼ਰਾਬ ਪੀਣੀ ਹੈ, ਸ਼ਰਾਬ ਵੱਲ ਦੇਖਾਂ, ਕਹਿੰਦਾ ਉਲਟੀ ਦਾ ਮਨ ਕਰਿਆ ਕਰੇ। ਕਹਿੰਦਾ ਮੈਨੂੰ ਬੜੀਆਂ ਕਚੀਚੀਆਂ ਉੱਠੀਆਂ, ਇੱਕ ਉੱਪਰ ਹੀ ਇੱਕ ਚੜ੍ਹੇ। ਕਹਿੰਦਾ ਮੈਂ ਕੀ ਕੀਤਾ, ਮਨਾ ਕਹਿੰਦਾ ਮੈਂ ਤਾਂ ਡੋਲ੍ਹ ਦੇਣੀ ਆ। ਕੀ ਕੀਤਾ, ਕਹਿੰਦਾ ਮੈਂ ਗੁੱਸੇ ਨਾਲ ਗਿਆ ਰਸੋਈ 'ਚ, ਸਾਰੀਆਂ ਦੀਆਂ ਸਾਰੀਆਂ ਬੰਦ ਬੋਤਲਾਂ ਖੋਲ੍ਹੀਆਂ, ਕਹਿੰਦਾ ਡੋਲ੍ਹ ਕੇ ਪਤਾ ਨਹੀਂ ਹਜ਼ਾਰਾਂ ਦੀ ਸ਼ਰਾਬ ਕਹਿੰਦਾ ਮੈਂ ਡੋਲ੍ਹ ਕੇ ਬੋਤਲਾਂ ਵਗਾ ਕੇ ਮਾਰੀਆਂ। ਕੀ ਹੋਇਆ ਜੀ, ਉੱਥੋਂ ਵਾਪਸ ਆ ਗਿਆ ਜਦੋਂ ਵਿਆਹ ਵੀ ਉੱਤੇ, ਕਹਿੰਦਾ ਮੈਂ ਬਿਲਕੁਲ ਵੀ ਸ਼ਰਾਬ ਨੂੰ ਹੱਥ ਤੱਕ ਨਹੀਂ ਲਾਇਆ। ਜਦੋਂ ਹੀ ਸੋਚਦਾ ਸੀ, ਦੇਖਦਾ ਸੀ, ਉਦੋਂ ਹੀ ਉਲਟੀ ਨੂੰ ਕੱਚਾ ਮਨ ਹੋਣ ਲੱਗ ਜਾਣਾ। ਪਰਮਾਤਮਾ ਦੀ ਰਹਿਮਤ ਬਖਸ਼ੀ। ਵਾਪਸ ਆ ਗਿਆ ਜੀ ਸਿੰਗਾਪੁਰ। ਜਿਨ੍ਹਾਂ ਨੇ ਮੈਨੂੰ ਕਹਾਣੀ ਦੱਸੀ ਉਹ ਵੀਰ ਭਾਈ ਸੁਖਦੇਵ Singh, ਕਦੇ ਕੀਰਤਨ ਸੁਣ ਕੇ ਦੇਖਿਓ ਜੀ। ਪ੍ਰਭੂ ਪਰਮਾਤਮਾ ਇੰਨਾ ਕੁ ਉਹਨਾਂ ਦੀ ਜ਼ੁਬਾਨ 'ਤੇ ਵਸਦਾ ਹੈ ਜੀ ਕਿ ਜਿੰਨੇ ਵੀ ਮਨੁੱਖ ਉਹਨਾਂ ਨੂੰ ਮਿਲਦੇ ਨੇ ਅਤੇ ਰਵਾ ਦਿੰਦੇ ਨੇ ਜੀ ਕੀਰਤਨ ਵਿੱਚ। ਇੰਨਾ ਬਿਰਾਗਮਈ ਕੀਰਤਨ ਹੁੰਦਾ ਅਤੇ ਸੇਵਾ ਵੀ ਉਹਨਾਂ ਦੀ ਬਹੁਤ ਜ਼ਿਆਦਾ ਹੈ ਜੀ। ਬੜੇ ਸੋਹਣੇ ਗੁਰਸਿੱਖ, ਵਧੀਆ ਦਾੜ੍ਹੀ ਵਾਲੇ, ਬੜੇ ਪਿਆਰ ਵਾਲੇ, ਬੜੀ ਸੇਵਾ ਵਾਲੇ ਗੁਰਸਿੱਖ ਨੇ ਜੀ ਭਾਈ ਸੁਖਦੇਵ Singh ਜੀ ਨੇ ਜੀ। ਪਿੰਡ ਮੈਨੂੰ ਇਹਨਾਂ ਦਾ ਪਤਾ ਨਹੀਂ, ਇਸ ਟਾਈਮ ਇੱਧਰ USA ਵਿੱਚ ਹੈ ਜੀ, ਕਿਤੇ ਸੇਵਾ ਕਰਦੇ ਨੇ, ਪਹਿਲਾਂ LA ਵਿੱਚ ਸੀਗੇ। ਉਹਨਾਂ ਦੇ ਦੱਸਣ ਦੀ ਗੱਲ ਹੈ ਜੀ, ਗੱਲ ਵੀ ਹੋਈ ਕਿ ਉਹ ਪਹਿਲਾਂ ਸਿੰਗਾਪੁਰ ਹੁੰਦੇ ਸਨ ਅਤੇ ਜਦੋਂ ਕੀਰਤਨ ਕਰਨਾ, ਇਹ ਗੁਰਸਿੱਖ ਪਿਆਰਾ ਜਿਹੜਾ ਸੀ ਮੇਰਾ ਵੀਰ, ਇਹਨਾਂ ਨੇ ਇੰਨਾ ਕੁ ਰੁਚੀ ਬਣ ਗਈ ਕਿ ਮਨ 'ਚ ਧਾਰ ਲਿਆ ਕਿ ਕੇਸ ਰੱਖਣੇ ਆ। ਅਤੇ ਕੀ ਕੀਤਾ ਜੀ, ਗੁਰ ਅੱਗੇ ਅਰਦਾਸ ਕਰ ਲਈ ਵੀ ਮੈਂ ਹੁਣ ਗੁਰਸਿੱਖ ਬਣ ਜਾਣਾ, ਠੀਕ ਹੈ ਜੀ। ਅਤੇ ਕੀ ਹੋਇਆ, ਜਦੋਂ ਵੀ ਕੀਰਤਨ ਕਰਨ, ਬਾਣੀ ਕਹਿੰਦੇ ਪਹਿਲਾਂ ਕਦੇ ਪੜ੍ਹੀ ਨਹੀਂ ਸੀ। ਜੇ ਕਦੇ ਹੁਣ ਵੀ ਤੁਸੀਂ ਉਹਨਾਂ ਦੇ ਮੁਖੋਂ ਬਾਣੀ ਸੁਣੋ, ਉਹਨਾਂ ਦੀ ਕੋਈ ਸੁਰ ਨਹੀਂ ਹੈ ਜੀ, ਕੋਈ ਲੈਅ ਨਹੀਂ ਹੈ, ਕੋਈ ਤਾਲ ਨਹੀਂ ਹੈ, ਪਰ ਉਹਨਾਂ ਨੇ ਇੱਕ ਵੀ ਗੁਰੂ ਮਹਾਰਾਜ ਦੀ ਪੰਕਤੀ ਹੈ ਨਾ ਗਾਏ ਤੋਂ ਬਿਨਾਂ ਨਹੀਂ ਗਾਉਣੀ। ਉਹਨਾਂ ਨੇ ਬਿਨਾਂ ਗਾਏ ਤੋਂ ਉਹਨਾਂ ਨੇ ਕਦੇ ਵੀ ਨਹੀਂ ਬੋਲਣੀ।
ਅਤੇ ਕੀ ਹੋਇਆ ਜੀ, ਪਿਆਰ ਬਣ ਆਇਆ, ਮਨ 'ਚ ਯਕੀਨ ਆਇਆ, ਗੁਰਸਿੱਖ ਬਣ ਗਏ, ਅੰਮ੍ਰਿਤ ਛਕ ਲਿਆ ਸ਼ਾਇਦ। ਅਤੇ ਕਹਿੰਦੇ ਗੁਰੂ ਮਹਾਰਾਜ ਨੂੰ ਘਰ ਲੈ ਕੇ ਆਉਣਾ, ਗੁਰੂ ਮਹਾਰਾਜ ਦਾ ਸਰੂਪ ਘਰ ਲੈ ਕੇ ਆਉਂਦਾ, ਘਰੇ ਪੂਰੀ ਜਗ੍ਹਾ ਬਣਾਈ। ਅਤੇ ਇੰਨਾ ਪਿਆਰ ਪੈ ਗਿਆ ਜੀ, ਕਹਿੰਦੇ ਸਾਲ ਦੋ ਸਾਲ ਵਿੱਚ ਜਦੋਂ ਭਾਈ ਸੁਖਦੇਵ Singh ਜੀ ਕੀਰਤਨ ਕਰਦੇ ਸਨ ਤਾਂ ਉਸ ਮਨੁੱਖ ਦੇ ਆਪਣੇ ਮਨ ਦੀ ਕਹਿਣ ਦੀ ਗੱਲ ਹੈ ਕਿ ਉਹ ਕਹਿੰਦਾ ਜੋ ਮੈਨੂੰ ਲੱਗਿਆ, ਮਨੁੱਖ ਕਹਿੰਦਾ, ਉਹ ਵੀਰ ਕਹਿੰਦਾ ਕਿ ਮੈਨੂੰ ਇਹ ਲੱਗਿਆ ਕਿ ਮੇਰੇ ਗੁਰੂ ਤੇਗ ਬਹਾਦਰ ਸਾਹਿਬ ਬੈਠ ਕੇ ਕੀਰਤਨ ਕਰ ਰਹੇ, ਅਤੇ ਜੀ ਅੱਖਾਂ 'ਚੋਂ ਇੰਨਾ ਨੀਰ ਡਿੱਗਦਾ ਉਹਨਾਂ ਦੇ, ਇੰਨਾ ਵੈਰਾਗ ਆ ਜਾਂਦਾ ਕੀਰਤਨ ਸੁਣਦਿਆਂ। ਅਤੇ ਘਰ ਵਿੱਚ ਬੜਾ ਪਿਆਰ, ਬੱਚੇ ਸਾਰੇ, ਜ਼ਿੰਦਗੀ ਬਦਲ ਦਿੱਤੀ ਜੀ, ਬਦਲ ਗਈ ਆਪਣੇ ਆਪ ਹੀ, ਪਰਮਾਤਮਾ ਨੇ ਰਹਿਮਤ ਕੀਤੀ ਜੀ। ਜਦ ਮਨੁੱਖ ਇੱਕ ਬਦਲ ਜਾਂਦਾ ਜੀ, ਪਹਿਲਾਂ ਵੀ ਗੱਲ ਕੀਤੀ ਸੀ ਪਰਿਵਾਰ ਇਸ ਆਧਾਰ ਦੀ ਕਿ ਜਦੋਂ ਅਸੀਂ ਆਪਣਾ ਜੀਵਨ ਬਦਲ ਲੈਂਦੇ ਹਾਂ ਜੀ, ਪਰਿਵਾਰ ਦਾ ਜੀਵਨ ਆਪਣੇ ਆਪ ਬਦਲ ਜਾਂਦਾ। ਨਿੱਕੇ ਨਿੱਕੇ ਬੱਚੇ ਹੁਣ ਜੋ ਵੀ ਘਰ 'ਚ ਕੰਮ ਕਰਦੇ ਨੇ ਜੀ, ਪਹਿਲਾਂ ਪਰਮਾਤਮਾ ਦੀ ਆਗਿਆ ਲੈ ਕੇ ਮੱਥਾ ਟੇਕ ਕੇ ਗੁਰੂ ਸਾਹਿਬ ਤੋਂ ਜੇ ਕੱਪੜੇ ਵੀ ਲੈ ਕੇ ਆਉਣੇ ਆ, ਜੁੱਤੇ ਵੀ ਲੈ ਕੇ ਆਉਣੇ ਆ, ਘਰੇ ਦੁੱਧ ਵੀ ਆਉਂਦਾ, ਆਟਾ ਵੀ ਆਉਂਦਾ, ਪਹਿਲਾਂ ਕਹਿੰਦੇ ਗੁਰੂ ਮਹਾਰਾਜ ਦੇ ਚਰਨਾਂ 'ਚ ਲੈ ਕੇ ਜਾਈਦਾ, ਠੀਕ ਆ। ਅਤੇ ਉਹ ਮਨੁੱਖ ਦੇ ਕਹਿਣ ਦੀ ਗੱਲ ਹੈ ਜੀ, ਕਹਿੰਦੇ ਜਦੋਂ ਰਾਤ ਨੂੰ ਮਹਾਰਾਜ ਦਾ ਸੁਖਾਸਨ ਕਰਕੇ ਜਦੋਂ ਕਹਿੰਦਾ ਮੈਂ ਕਮਰੇ 'ਚ ਪਿਆ ਹੁੰਦਾ ਨਾ, ਕਈ ਵਾਰ ਮੈਨੂੰ ਗੁਰੂ ਤੇਗ ਬਹਾਦਰ ਸਾਹਿਬ ਜੋ Guru Granth Sahib Ji ਮਹਾਰਾਜ ਹੈ ਜੀ, ਕਹਿੰਦੇ ਮੈਨੂੰ ਇਹ ਲੱਗਦਾ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਪਲੰਘ 'ਤੇ ਪਾਸਾ ਪਲਟਿਆ ਅਤੇ ਮੈਨੂੰ ਉਹਨਾਂ ਦੀ ਆਹਟ ਆਈ ਹੈ। ਇਹ ਹੈ ਜੀ ਪਿਆਰ। ਅਤੇ ਇਸ ਲਈ ਪਰਮਾਤਮਾ ਨੇ ਕਿਹੜੇ ਵੇਲੇ ਕਿਹੜੀ ਰਹਿਮ ਕਰ ਦੇਣੀ ਆ, ਕਿਹੜੇ ਵੇਲੇ ਮਨੁੱਖ ਨੂੰ ਕੂੜਿਆਰ ਚੋਂ ਇੱਕ ਪਲ ਦੇ ਵਿੱਚੋਂ ਬਾਹਰ ਕੱਢ ਦੇਣਾ ਹੈ, ਉਹ ਪਰਮਾਤਮਾ ਜਾਣਦਾ ਹੈ ਜੀ। ਇਹੋ ਜਿਹੀਆਂ ਤੁਹਾਨੂੰ ਬਹੁਤ ਸਾਰੀਆਂ ਕਹਾਣੀਆਂ, ਬਹੁਤ ਸਾਰੇ ਕਿੱਸੇ ਜੋ ਪਰਮਾਤਮਾ ਦੇ ਪਿਆਰੇ ਆ ਜੀ, ਉਹ ਮੂਹਰੇ ਨਹੀਂ ਆਉਣਾ ਚਾਹੁੰਦੇ, ਕਿਉਂਕਿ ਉਹਨਾਂ ਦਾ ਮਕਸਦ ਇਹ ਨਹੀਂ ਹੈ ਕਿ ਲੋਕਾਂ ਨੂੰ ਦੱਸਣ, ਠੀਕ ਹੈ ਜੀ, ਉਹ ਹਮੇਸ਼ਾ ਲੁੱਕ ਕੇ ਹੀ ਰਹਿਣਗੇ। ਪਰ ਮੇਰਾ ਮੇਨ ਮਕਸਦ ਇਹਨਾਂ ਦੀਆਂ ਕਹਾਣੀਆਂ ਦੱਸਣਾ, ਇਹਨਾਂ ਬਾਰੇ ਦੱਸਣਾ ਦਾ ਰੀਜ਼ਨ ਇਹੀ ਸੀ ਕਿ ਅਸੀਂ ਵੀ ਇਹ ਕੂੜਿਆਰ ਚੋਂ ਨਿਕਲ ਸਕਦੇ ਹਾਂ, ਚਾਹੇ ਜਿੰਨੇ ਮਰਜ਼ੀ ਦੁਨੀਆ ਦੇ ਭੈੜੇ ਭੈੜੇ ਸਾਨੂੰ ਰੋਗ ਲੱਗੇ ਹੋਣ, ਅਸੀਂ ਝੂਠ ਫਰੇਬ ਕੀਤਾ ਹੋਵੇ, ਧੋਖੇ ਕੀਤੇ ਹੋਣ, ਜੇ ਪਰਮਾਤਮਾ ਦੇ ਲੜ ਲੱਗ ਜਾਈਏ ਤਾਂ ਸਭ ਕੁਝ ਪੋਸੀਬਲ ਹੈ ਜੀ। ਮੈਂ ਤੁਹਾਨੂੰ ਉੱਦਣ ਕੁਝ ਦਿਨ ਪਹਿਲਾਂ ਕੈਨੇਡਾ ਵਾਲੇ ਵੀਰ ਦੀ, ਸ਼ਾਇਦ ਜੋ ਹੁਣ UFC ਜਾਂ ਫਾਈਟਿੰਗ ਵਿੱਚ ਹੈ, ਉਸ ਦੀ ਕਹਾਣੀ ਦੱਸੀ ਵੀ ਉਹ ਵੀ ਪੂਰਾ ਨਸ਼ੇ ਪੱਤੇ, ਦੁਨੀਆ ਦੇ ਕਹਿੰਦਾ ਕੋਈ ਨਸ਼ਾ ਛੱਡਿਆ ਨਹੀਂ ਸੀ, ਠੀਕ ਹੈ ਜੀ। ਅਸੰਖ ਕੂੜਿਆਰ ਕੂੜੇ ਫਿਰਾਹੇ, ਪਰ ਇਹਨਾਂ 'ਤੇ ਰਹਿਮਤ ਹੋਈ ਹੈ ਕਿ ਇਹ ਕੂੜਿਆਰ ਤੋਂ ਸੱਜਣ ਬਣ ਗਏ ਨੇ, ਇਹ ਪ੍ਰਭੂ ਦੇ ਪਿਆਰੇ ਬਣ ਗਏ ਨੇ। ਕਹਿਣ 'ਚ ਮੈਨੂੰ ਥੋੜ੍ਹੀ ਸ਼ਰਮ ਆਉਂਦੀ ਹੈ ਕਿ ਮੇਰੇ ਨਾਲੋਂ ਵੀ ਬਹੁਤ ਅੱਗੇ ਨੇ ਜੀ। ਈਰਖਾ ਹੁੰਦੀ ਹੈ ਇਹਨਾਂ ਨਾਲੋਂ ਕਿ ਇਹ ਪਰਮਾਤਮਾ ਦੇ ਜ਼ਿਆਦਾ ਨੇੜੇ ਨੇ ਜੀ, ਅਸੀਂ ਪਿੱਛੇ ਹਾਂ, ਇਹ ਬਹੁਤ ਨੇੜੇ ਨੇ ਜੀ।
ਤੇ ਰਹਿਮਤ ਕਰੇ ਪਰਮਾਤਮਾ, ਸਾਨੂੰ ਵੀ ਉਸ ਥਾਂ 'ਤੇ ਲੈ ਕੇ ਜਾਵੇ, ਸਾਨੂੰ ਵੀ ਉਹਨਾਂ ਗੁਰਸਿੱਖਾਂ ਵਰਗੇ ਬਣਾਵੇ, ਉਹਨਾਂ ਦੀ ਸੰਗਤ ਬਣਾਵੇ। ਤੇ ਕਦੇ ਬੋਲੀ ਸੁਣ ਕੇ ਦੇਖਿਓ ਜੀ ਇਹਨਾਂ ਗੁਰਸਿੱਖਾਂ ਦੀ, ਇਹਨਾਂ ਪਿਆਰ ਦੇ ਭਰਿਆਂ ਦੀ, ਇਹ ਕਦੇ ਉੱਚਾ ਬੋਲ ਹੀ ਨਹੀਂ ਬੋਲਦੇ ਜੀ। ਤੇ ਇਹ ਅਵਸਥਾ ਪਰਮਾਤਮਾ ਰਹਿਮ ਕਰੇ ਸਾਡੇ ਵੀ ਬਣ ਆਵੇ, ਪਰ ਝਾਤੀ ਮਨਾਂ ਵਿੱਚ ਮਾਰਨੀ ਹੈ ਜੀ। ਪਹਿਲਾਂ ਸ਼ੁਰੂਆਤ ਕਰ ਲਈਏ, ਬਹੁਤਾ ਨਹੀਂ ਤਾਂ ਥੋੜ੍ਹੇ ਤੋਂ ਕਰ ਲਈਏ, ਤੇ ਕੁਝ ਸਮਾਂ ਲੈ ਕੇ ਉਸ ਪਰਮਾਤਮਾ ਦੇ ਚਰਨਾਂ 'ਚ ਬੈਠੋ ਜੀ। ਆਪਣੇ ਮਨ ਦੇ ਵਿੱਚ ਹੀ ਪਹਿਲਾਂ ਗੱਲ ਆਈ ਹੈ, ਮੰਦਰ ਬਣਾਓ ਉਸ ਪਰਮਾਤਮਾ ਦਾ, ਗੱਲਾਂ ਬਾਤਾਂ ਮਾਰੋ, ਉਸ ਨੂੰ ਯਾਰ ਬਣਾਓ, ਆਪਣਾ ਖਸਮ ਬਣਾਓ, ਬਾਪੂ ਬਣਾਓ, ਭਰਾ ਬਣਾਓ। ਤੁਮ ਹੀ ਮਾਤਾ ਪਿਤਾ ਤੁਮ ਹੀ ਹੋ, ਠੀਕ ਆ, ਤੂੰ ਹੀ ਸਖਾ ਹੈ, ਤੂੰ ਹੀ ਬੰਧਪ ਹੈ, ਸਭ ਕੁਛ ਤੂੰ ਹੀ ਹੈ। ਤੂੰ ਮੇਰਾ ਭੈਣ ਆ, ਤੂੰ ਮੇਰਾ ਭਰਾਤਾ, ਤੂੰ ਸਭਨੀ ਥਾਈਂ ਹੈ ਮੇਰੇ ਪਰਮਾਤਮਾ, ਰਹਿਮ ਕਰੀ। ਆਓ ਅਸੀਂ ਵੀ ਆਪਣਾ ਜੀਵਨ ਬਦਲੀਏ ਜੀ। ਦੇਖਦੇ ਹਾਂ ਅੱਗੇ ਗੁਰੂ ਮਹਾਰਾਜ ਸਾਨੂੰ ਅਗਲੀ ਪੰਕਤੀ ਵਿੱਚ ਕੀ ਸੋਝੀ ਦਿੰਦੇ ਨੇ ਜੀ।